ਵੀਡੀਓ ਦੇਖਦੇ ਸਾਰੇ ਮਿੱਤਰ ਪਿਆਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਵੇਰ ਦੇ 6 ਵੱਜ ਕੇ ਤੇ 22 ਮਿੰਟ ਹੋ ਗਏ ਤੇ ਬੜੇ ਹੀ ਦਿਨ ਹੋ ਗਏ ਨੇ, ਨਾ ਤਾਂ ਆਪਾਂ ਕਿਤੇ ਸਾਈਕਲਿੰਗ ਕਰਨ ਗਏ ਆ, ਨਾ ਕੋਈ ਰਨਿੰਗ ਕੀਤੀ ਏ, ਨਾ ਕੋਈ ਵਾਕਿੰਗ ਕੀਤੀ ਏ। ਕਾਰਨ ਇਹ ਆ ਕਿ ਮਿਹਨਤੀ ਬੰਦਾ ਸਵੇਰੇ ਸਵੇਰੇ ਲੱਗ ਗਿਆ। ਕੀ ਹਾਲ ਚਾਲ? ਉਹਦੀ ਵਜ੍ਹਾ ਇਹ ਆ ਕਿ ਮੇਰੇ ਨਾਲ ਧਰਨ ਪਈ ਹੋਈ ਸੀ। ਕੋਈ ਧਰਨ ਕਹਿ ਦਿੰਦਾ, ਕੋਈ ਧਰ ਕਹਿ ਦਿੰਦਾ, ਅਸੀਂ ਤਾਂ ਧਰਨ ਹੀ ਕਹਿੰਦੇ ਆ। ਤੇ ਬੜੇ ਦਿਨ ਹੋ ਗਏ ਪਈ ਹੋਈ, ਤੇ ਉਹਦੇ ਕਰਕੇ ਆਪਾਂ ਰਿਸਕ ਲਿਆ ਨਹੀਂ। ਕੁਛ ਮੀਂਹ ਮੂੰਹ ਚੱਲੀ ਜਾਂਦੇ ਨੇ ਬੜੇ, ਤੇ ਮੀਂਹ ਤੇ ਅੱਜ ਫੇਰ ਆ ਗਿਆ, ਤੇ ਮੈਂ ਸੋਚਿਆ ਅੱਜ ਤਾਂ ਜਾਣਾ ਹੀ ਜਾਣਾ। ਸੋ ਆਪਾਂ ਨਿਕਲ ਪਏ ਹਾਂ, ਕੋਈ ਪਤਾ ਨਹੀਂ ਕਿੱਧਰ ਜਾਵਾਂਗੇ। ਗਰਾਊਂਡ 'ਚੋਂ ਤੇ ਪਾਣੀ ਖੜਾ ਹੋਏਗਾ। ਸੋਚਦੇ ਹਾਂ 8-10 ਕਿਲੋਮੀਟਰ ਦੀ ਸਾਈਕਲਿੰਗ ਕਰਾਂਗੇ, ਹੋਰ ਤਾਂ ਕੁਛ ਹੋਣਾ ਨਹੀਂ। ਸਾਹਮਣੇ ਮੇਰਾ ਘੈਂਟ ਬੰਦਾ, ਠੀਕ ਆ, ਮੇਰਾ ਮਿੱਤਰ ਪਿਆਰਾ, ਕਲਾਸ ਫੈਲੋ, ਪਹਿਲੀ ਤੋਂ ਲੈ ਕੇ ਪਲੱਸ 2 ਤੱਕ ਅਸੀਂ ਇਕੱਠੇ ਪੜ੍ਹੇ।
ਪਿੰਡਾਂ ਦੀ ਤੇ ਸ਼ਹਿਰਾਂ ਦੀ ਲਾਈਫ ਦਾ ਬੜਾ ਫਰਕ ਹੈ। ਇੱਕ ਦਿਨ ਇੱਕ ਮਿੱਤਰ ਪਿਆਰਾ ਮੇਰਾ ਬਲੌਗ ਦੇਖਦਾ ਪਿਆ ਸੀਗਾ ਤੇ ਕਹਿੰਦਾ, ਬਾਈ ਤੇਰੇ ਏਰੀਏ 'ਚ ਬੜੀ ਹਰਿਆਲੀ ਆ। ਉਹ ਬਾਈ ਹੈਗਾ ਚੰਡੀਗੜ੍ਹ ਮੋਹਾਲੀ ਦਾ। ਸੋ ਬਾਈ ਮੇਰੇ ਏਰੀਏ 'ਚੋਂ ਕੋਈ ਵੱਖਰੀ ਹਰਿਆਲੀ ਨਹੀਂ ਹੈਗੀ, ਪਿੰਡਾਂ ਵਿੱਚ ਇਦਾਂ ਹੀ ਹੁੰਦਾ ਹੈ। ਸੋਹਣਾ ਸਵੇਰੇ ਸਵੇਰੇ ਤਾਂ ਐਂ ਲੱਗਦਾ ਕਿ ਤੁਸੀਂ ਕਿਸੇ ਦੂਰ ਦੁਰਾਡੇ ਜੰਗਲ ਦੇ ਵਿੱਚ ਘੁੰਮ ਰਹੇ ਹੋ। ਪਿੱਛੇ ਪੰਛੀਆਂ ਦੀਆਂ ਸੋਹਣੀਆਂ ਆਵਾਜ਼ਾਂ ਆ ਰਹੀਆਂ ਨੇ, ਹਰਿਆਲੀ ਆ ਰੋਡ ਤੇ। ਅੱਜ ਕੱਲ੍ਹ ਕੁਛ ਜ਼ਿਆਦਾ ਗ੍ਰੀਨਰੀ ਹੋ ਜਾਂਦੀ ਹੈ ਕਿਉਂਕਿ ਸਾਉਣ ਚੱਲਦਾ ਪਿਆ, ਸਾਰੀ ਬਨਸਪਤੀ ਉਹਦੇ ਪੂਰੇ ਹੁਸਨ ਤੇ ਆ। ਸੋ ਬਾਕੀ ਇਹ ਗੱਲ ਤਾਂ ਹੈ ਆ ਕਿ ਸ਼ਹਿਰਾਂ ਨਾਲੋਂ ਤਾਂ ਬਾਹਲਾ ਫਰਕ ਆ। ਸ਼ਹਿਰੀ ਵਿਚਾਰੇ ਤੰਗ ਹੋਏ ਪਏ ਹੁੰਦੇ ਨੇ ਭੀੜ ਭੜੱਕੇ ਤੋਂ।
ਕਣੀਆਂ ਤੇ ਥੋੜ੍ਹੀਆਂ ਥੋੜ੍ਹੀਆਂ ਰੁਕ ਗਈਆਂ, ਚੱਲ ਰੱਬ ਨੇ ਥੋੜ੍ਹਾ ਟਾਈਮ ਦੇ ਦਿੱਤਾ। ਸਾਹਮਣੇ ਫਰੇਮ ਦੇ ਵਿੱਚ ਗੁਰਦੁਆਰਾ ਸਾਹਿਬ, ਸਵੇਰੇ ਸਵੇਰੇ ਬੱਦਲ ਵਾਲੇ ਮੌਸਮ ਦੇ ਵਿੱਚ ਬਹੁਤ ਸੋਹਣਾ ਚਮਕਦਾ ਆ।
ਤੇ ਇੱਕ ਵਾਰ ਤਾਂ ਪਲਾਨ ਬਣਿਆ ਸੀਗਾ ਕਿ ਮਾਰਕੰਡੇਸ਼ਵਰ ਦਾ ਗਰਾਊਂਡ ਆ ਜਿਹੜਾ, ਉੱਥੇ ਚੱਲਦੇ ਹਾਂ, ਥੋੜ੍ਹਾ ਬਹੁਤਾ ਵਰਕਆਊਟ ਲਾਵਾਂਗੇ। ਫਿਰ ਅੱਜ ਐਤਵਾਰ ਏ ਤੇ ਫਿਰ ਉੱਥੇ ਐਤਵਾਰ ਹੁੰਦਾ ਰਸ਼। ਤੇ ਫਿਰ ਸੋਚਿਆ ਨਹੀਂ ਮਨਾ, ਕੁਛ ਹੋਰ ਕਰਦੇ ਹਾਂ। ਸੋ ਹੁਣ ਮੈਂ ਸੋਚਿਆ ਕਿ ਮੇਰੇ ਪਿੰਡ ਦੇ ਚਾਰ ਚੁਫੇਰੇ ਦੋ ਚਾਰ ਪਿੰਡ ਨੇ ਜਿਹੜੇ, ਅੱਜ ਉਹ ਪਿੰਡਾਂ ਦਾ ਮਾਹੌਲ ਦੇਖ ਕੇ ਆਣੇ ਆ ਸਵੇਰੇ ਸਵੇਰੇ ਕਿਹੋ ਜਿਹਾ ਹੁੰਦਾ। ਮੈਂ ਤੁਹਾਨੂੰ ਸਾਰੇ ਪਿੰਡਾਂ ਦਾ ਮਾਹੌਲ ਦਿਖਾਵਾਂਗਾ, ਪਿੰਡਾਂ ਦਾ ਰਹਿਣ ਸਹਿਣ, ਸਵੇਰੇ ਪਿੰਡਾਂ 'ਚ ਕੀ ਕਰਦੇ ਨੇ ਲੋਕ, ਉਹਦਾ ਪਸ਼ੂਆਂ ਲਈ ਚਾਰਾ ਤੇ ਆਪਣਾ ਕੰਮ ਧੰਦੇ, ਕਿਸੇ ਨੇ ਕੰਮ ਤੇ ਜਾਣਾ ਹੈ, ਕੋਈ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਜਾ ਰਿਹਾ ਹੋਏਗਾ। ਸੋ ਜੋ ਵੀ ਚੀਜ਼ ਹੈ ਥੋੜ੍ਹਾ ਨੇੜੇ ਹੋ ਕੇ ਦੇਖਾਂਗੇ ਆਪਾਂ।
4 ਤੋਂ 5 ਕਿੱਲੇ, ਨਹੀਂ 4 ਕਿੱਲੇ ਹੀ ਨੇ, 4 ਕਿੱਲਿਆਂ ਦਾ ਪਲਾਟ ਖਾਲੀ ਹੋਇਆ ਤੇ ਸੁਣਨ 'ਚ ਇਹ ਆ ਰਿਹਾ ਕਿ ਸ਼ਾਇਦ ਇੱਥੇ ਗਰਾਊਂਡ ਬਣੇਗਾ ਕ੍ਰਿਕਟ ਦਾ। ਜੇ ਗਰਾਊਂਡ ਬਣ ਗਿਆ ਤੇ ਆਉਣ ਵਾਲੇ ਟਾਈਮ 'ਚ ਆਪਾਂ ਨੂੰ ਵਧੀਆ ਫੈਸਿਲਿਟੀ ਮਿਲ ਜਾਣੀ ਹੈ। ਨੇੜੇ ਆਪਣੇ ਘਰ ਤੋਂ 2 ਤੋਂ 3 ਕਿਲੋਮੀਟਰ ਦੂਰ ਹੈ ਸਾਰਾ। ਸੋ ਘੈਂਟ ਕੰਮ ਬਣ ਜਾਣਾ। ਸਵੇਰੇ ਆਏ, ਸਾਈਕਲ ਲਾਇਆ ਸਾਈਡ ਤੇ, 5-7 ਕਿਲੋਮੀਟਰ ਸਾਈਕਲਿੰਗ ਕੀਤੀ ਤੇ ਆਪਣਾ ਕੰਮ ਸਹੀ ਆ, ਲੋਟ ਆ। ਤੇ ਜੇ ਗੱਲ ਕਰੀਏ ਸਰੀਰ ਦੀ, 5-7 ਦਿਨ ਮੈਂ ਥੋੜ੍ਹਾ ਜਿਹਾ ਅਣਗਹਿਲ ਮਾਰਤੀ ਕਿਉਂਕਿ ਪੇਟ 'ਚੋਂ ਦਰਦ ਹੁੰਦਾ ਆ, ਕੁਛ ਮੀਂਹ ਚੱਲੀ ਜਾਂਦੇ ਆ ਤੇ ਸਰੀਰ ਪਹਿਲਾਂ ਥੱਲੇ ਲੱਗਣ ਨੂੰ ਫਿਰਦਾ। ਅੱਜ ਮਸਾਂ ਉਠਾਇਆ, ਕਹਿੰਦਾ ਨਹੀਂ ਯਾਰ ਪੈ ਜਾ, ਅੱਜ ਐਤਵਾਰ ਹੈ, ਸੋਮਵਾਰ ਦੇਖਾਂਗੇ। ਫਰੇਮ ਦੇ ਵਿੱਚ ਜਿਹੜੀ ਪੁਲ ਦਿਸ ਰਹੀ ਹੈ ਆ ਸਾਹਮਣੇ, ਉਧਰ ਵੀ ਇਹ ਆ ਐਕਸਪ੍ਰੈਸ ਵੇ। ਐਕਸਪ੍ਰੈਸ ਵੇ ਹੁੰਦਾ ਵੱਡੇ ਸ਼ਹਿਰ ਤੋਂ ਵੱਡੇ ਸ਼ਹਿਰ ਦੇ ਨਾਲ ਕਨੈਕਟ, ਵਿੱਚ ਕੋਈ ਕੱਟ ਨਹੀਂ ਦੇਣਾ ਇਹਨਾਂ ਨੇ।
ਤੇ ਕੋਈ ਕੱਟ ਨਾ ਦੇਣ ਕਰਕੇ ਟ੍ਰੈਫਿਕ ਵੀ ਘੱਟ ਹੋਏਗੀ, ਮੇਨ ਟ੍ਰੈਫਿਕ ਹੋਏਗੀ ਜਿਨ੍ਹਾਂ ਨੇ ਦੂਰ ਦੂਰ ਜਾਣਾ ਹੈ, ਲੋਕਲ ਨਹੀਂ ਹੋਣਗੇ। ਸੋ ਫਾਇਦਾ ਹੋ ਰਿਹਾ ਰੋਡ ਬਣ ਕੇ। ਥੱਲੋਂ ਲੋਕਲ ਪਿੰਡਾਂ ਨੂੰ ਜਾਣ ਲਈ ਪੁਲ ਬਣੀ ਹੈ। ਸਾਹਮਣੇ ਬਾਈ ਭਿੰਡੀ ਲਾਈ ਬੈਠੇ ਨੇ ਤੇ ਭਿੰਡੀ ਤੋੜ ਰਹੇ ਨੇ, ਤੇ ਉੱਧਰ ਝੋਨੇ 'ਚੋਂ ਜੋ ਥੋੜ੍ਹਾ ਬਹੁਤਾ ਗੰਦ ਹੋ ਜਾਂਦਾ ਉਹ ਕੱਢਿਆ ਜਾ ਰਿਹਾ। ਸੋ ਇਹ ਸਵੇਰ ਦਾ ਟਾਈਮ ਆ ਜਿਹੜਾ ਬੜਾ ਸਹੀ ਆ। ਆਪਾਂ ਤਾਂ ਹੁਣ ਜ਼ਿਮੀਂਦਾਰਾ ਛੱਡਤਾ, ਪੈਲੀ ਪੂਲੀ ਠੇਕੇ ਦੇ ਦਿੱਤੀ ਆ, ਤੇ ਨਹੀਂ ਤਾਂ ਬਾਪੂ ਹੋਣੇ ਸਵੇਰੇ ਸਵੇਰੇ ਮਾਰਦੇ ਸੀਗੇ ਲੱਤ ਵੀ ਉੱਠ ਬਈ, ਕੰਮ ਸਵੇਰੇ ਹੀ ਹੁੰਦਾ। ਗੱਲ ਸਹੀ ਆ, ਸਵੇਰੇ ਉੱਠ ਕੇ ਪੱਠੇ ਲਿਆਣੇ, ਫਿਰ ਇਹ ਕੰਮ ਕਰਨਾ। ਪਰ ਯਾਰ ਗੱਲ ਪਤਾ ਕੀ ਹੁੰਦੀ ਆ, ਜਦੋਂ ਅਸੀਂ ਇਹ ਕੰਮ ਕਰਦੇ ਸੀ ਨਾ, ਸਾਨੂੰ ਲੱਗਦਾ ਸੀ ਕਿ ਕੀ ਹੈ ਯਾਰ, ਇਹ ਕੋਈ ਕੰਮ ਹੈ? ਪਰ ਨਹੀਂ ਯਾਰ, ਉਹਦਾ ਕੰਮ ਤਾਂ ਉਹਦਾ ਹੁੰਦਾ। ਨਜ਼ਾਰਾ ਸੀ, ਪੱਠੇ ਲਿਆਣੇ, ਪੱਠੇ ਕੁਤਰਨੇ, ਪਤਾ ਸੀ ਸਾਨੂੰ ਕਿ ਇਸ ਕੁ ਟਾਈਮ ਅਸੀਂ ਵਿਹਲੇ ਹੋ ਜਾਣਾ। ਹੁਣ ਤਾਂ ਬਾਈ ਜ਼ਿੰਦਗੀ ਉਸ ਪੜਾਅ ਤੇ ਖੜ੍ਹੀ ਆ ਕਿ ਸਵੇਰੇ ਕੰਮ ਤੇ ਜਾਈਦਾ ਤੇ ਰਾਤੀ 10 ਵਜੇ ਵਿਹਲੇ ਹੋਈਦਾ। ਸੂਰਜ ਹੁਣੇ ਥੋੜ੍ਹੇ ਥੋੜ੍ਹੇ ਦਰਸ਼ਨ ਦੇਣ ਲੱਗ ਪਏ ਨੇ, ਦਰਵਾਜ਼ੇ ਖੁੱਲ੍ਹਣ ਲੱਗ ਗਏ ਨੇ ਸੂਰਜ ਦੇਵਤਾ ਦੇ। ਤੇ ਘੁੰਮਦੇ ਘੁਮਾਉਂਦੇ ਆ ਗਏ ਸਾਹਮਣੇ ਜ਼ਮੀਨ ਤੇ। ਆਹ ਜ਼ਮੀਨ ਦਾ ਵੀ ਕੋਈ ਸੁੱਖ ਨਹੀਂ ਹੈਗਾ। 15 ਤੋਂ 20 ਕਿੱਲੇ ਜ਼ਮੀਨ ਹੈ ਤੇ ਅੱਜ ਮਹੀਨਾ ਹੋ ਚੱਲਿਆ ਇਹਦੇ 'ਚੋਂ ਪਾਣੀ ਖੜ੍ਹੇ ਨੂੰ। ਦੇਖੋ, ਜ਼ਮੀਨ ਘੱਟ ਤੇ ਛੱਪੜ ਜ਼ਿਆਦਾ ਬਣੀ ਪਈ ਹੈ। ਡੋਬੇ ਵਾਲੀ ਜ਼ਮੀਨ ਦਾ ਵੀ ਕੋਈ ਫਾਇਦਾ ਨਹੀਂ ਬਾਈ। ਜ਼ਮੀਨ ਚਾਹੇ 2-4 ਕਿੱਲੇ ਘੱਟ ਹੋ ਜੇ, 10 ਦੀ ਜਗ੍ਹਾ 5 ਹੋ ਜੇ, ਪਰ ਹੋਵੇ ਸੋਹਣੀ। ਹੁਣ ਆਹ 15-20 ਕਿੱਲੇ ਜ਼ਮੀਨ ਆ, ਮਹੀਨਾ ਹੋ ਚੱਲਿਆ ਇਹਦੇ 'ਚ ਪਾਣੀ ਖੜ੍ਹੇ ਨੂੰ। ਦੱਸੋ, ਜੀਰੀ ਲੱਗੀ ਸੀ, ਕਦੋਂ ਇਹਦਾ ਪਾਣੀ ਸੁੱਕੇਗਾ, ਕਦੋਂ ਦੁਬਾਰਾ ਜੀਰੀ ਲੱਗੇਗੀ ਤੇ ਕੀ ਗਰੰਟੀ ਹੈ ਜੀਰੀ ਦੁਬਾਰਾ ਹੋਏਗੀ? ਕਿਉਂਕਿ ਇੱਥੇ ਤਾਂ ਆਪਾਂ ਜਿਹੜੀ ਪੁਲ ਦੇ ਉੱਤੇ ਖੜ੍ਹੇ ਆ, ਉਹਦੇ ਥੱਲੋਂ ਆ ਇੱਕ ਨਦੀ ਲਾ ਲਓ, ਨਹਿਰ ਲਾ ਲਓ, ਇਹ ਲੰਘਦੀ ਹੈ। ਤੇ ਇਹ ਆਹ ਵਾਲਾ ਸਾਹਮਣੇ ਵਾਲਾ ਜਿੰਨਾ ਵੀ ਏਰੀਆ ਨਾ, ਚਮਾਸੇ ਦੇ ਵਿੱਚ ਸਾਰਾ ਡੁਬੋ ਦਿੰਦੀ ਹੈ। ਲਗਭਗ ਸਾਰੀ ਜਗ੍ਹਾ ਤੇ ਜੀਰੀ ਨਵੀਂ ਲਵਾਉਂਦੀ ਹੈ। ਅੱਗੇ ਇੱਕ ਪਿੰਡ ਆਏਗਾ ਸੁਲੱਖਣੀ। ਸੁਲੱਖਣੀ ਤਾਂ ਪਿੰਡ ਦੇ ਵਿੱਚ ਵੀ ਪਾਣੀ ਪੈ ਜਾਂਦਾ ਜਦੋਂ ਬਾਰਿਸ਼ਾਂ ਆਉਂਦੀਆਂ ਨੇ। ਐਤਕੀ ਵੀ ਚੜ੍ਹ ਗਿਆ ਸੀ, ਪਰ ਸ਼ੁਕਰ ਹੈ ਜੇ ਜ਼ਿਆਦਾ ਨਹੀਂ ਚੜ੍ਹਿਆ। ਤੇ ਇੱਧਰੋਂ ਆਉਂਦੀ ਆ ਪੱਪਲ ਦੇ ਨਾਲ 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 ਅੱਗੋਂ। ਬੜੀ ਪੁਰਾਣੀ ਆ, ਜਦੋਂ ਬਾਪੂ ਹੋਣੇ ਲਾਹੌਰ ਤੋਂ ਆਏ ਸੀ ਉਦੋਂ ਦੀ ਐਵੇਂ ਹੀ ਚੱਲਦੀ, ਇਹਦਾ ਵਹਿਣ ਇੱਥੇ ਹੀ ਆ। ਪਿੰਡ ਮੱਦੀਪੁਰ ਦਾ ਸਵੇਰ ਦਾ ਝਾਕਾ 6:45 ਦਾ। ਅੱਛਾ, ਇੱਕ ਚੀਜ਼ ਮੈਂ ਹੋਰ ਆਬਜ਼ਰਵ ਕੀਤੀ ਆ ਕਿ ਆਪਣੇ ਇੱਥੇ ਸ਼ਹਿਰ ਨੇ, ਜਿਵੇਂ ਆਪਾਂ ਨੀਵੇਂ ਇਲਾਕਿਆਂ ਚੋਂ ਬਿਲੋਂਗ ਕਰਦੇ ਹਾਂ, ਜਿਵੇਂ ਲਾ ਲਓ ਚੰਡੀਗੜ੍ਹ ਹੋ ਗਿਆ, ਦਿੱਲੀ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਅੰਬਾਲਾ ਹੋ ਗਿਆ। ਇੱਥੇ ਜਿਹੜੇ ਸ਼ਹਿਰੀ ਲੋਕ ਨੇ ਸਵੇਰੇ ਸਵੇਰੇ ਉਹ ਇੱਕ ਦੂਜੇ ਨੂੰ ਜਮਾਂ ਵੀ ਬੁਲਾ ਕੇ ਰਾਜੀ ਨਹੀਂ ਹੈਗੇ। ਤੇ ਪਹਾੜਾਂ ਦੇ ਵਿੱਚ, ਪਹਾੜਾਂ 'ਚੋਂ ਕਈ ਵਾਰ ਸ਼ਹਿਰਾਂ 'ਚੋਂ ਰਾਤ ਰਹਿ ਲੈਂਦੇ ਹਾਂ ਤੇ ਰਹਿੰਦੇ ਵੀ ਇਹੋ ਜਿਹੇ ਮਾਹੌਲ 'ਚੋਂ ਆ ਜਿੱਥੇ ਲੋਕ ਕਾਫੀ ਹੁੰਦੇ ਨੇ। ਸੋ ਉਹ ਨਾ ਮੈਂ ਨੋਟ ਕੀਤਾ, ਸਵੇਰੇ ਸਵੇਰੇ ਇੱਕ ਦੂਜੇ ਨੂੰ ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ, ਆਦਾਬ, ਜੋ ਵੀ ਉਹਨਾਂ ਦਾ ਸਬੱਬ ਹੁੰਦਾ, ਤਬੱਬ ਹੁੰਦਾ, ਉਹ ਜ਼ਰੂਰ ਬੋਲਦੇ ਆ। ਸੋ ਇਹ ਫਰਕ ਹੈਗਾ। ਸਾਹਮਣੇ ਭੇਡਾਂ ਦਾ ਵਾੜਾ। ਤੇ ਤੁਰਦੇ ਤੁਰਦੇ ਆਪਾਂ ਆ ਗਏ ਇੱਕ, ਦੋ, ਤਿੰਨ, ਚੌਥੇ ਪਿੰਡ। ਗੁਰਦੁਆਰਾ ਸਾਹਿਬ ਚਮਕ ਰਿਹਾ। ਪਿੰਡ ਦਾ ਨਾਮ ਹੈ ਜੀ, ਨਾਮ ਭੁੱਲ ਗਿਆ ਮੈਂ। ਹਾਂ, ਸੈਦਪੁਰਾ। ਪਿੰਡ ਦਾ ਨਾਮ ਆ ਸੈਦਪੁਰਾ।
ਸੋ ਸੜਕ ਬਹੁਤ ਸੋਹਣੀ ਆ, 10 ਤੋਂ 15 ਕੁ ਕਿਲੋਮੀਟਰ ਦਾ ਸਫ਼ਰ ਬਣ ਜਾਂਦਾ ਹੈ ਰਾਊਂਡ ਚੋਂ ਮੇਰੇ ਘਰ ਦਾ। ਸਾਰੀ ਸੜਕ ਤੇ ਹਰਿਆਲੀ ਆ। ਆਹ ਦੇਖੋ ਸੈਦਪੁਰ, ਸਾਰੀ ਸੜਕ ਤੇ ਹਰਿਆਲੀ ਆ ਤੇ ਮਾਹੌਲ ਬੜਾ ਸੋਹਣਾ ਆ। ਤੇ ਅੱਜ ਕੱਲ੍ਹ ਤਾਂ ਹੋਰ ਵੀ ਸੋਹਣਾ ਹੋ ਜਾਂਦਾ ਹੈ ਕਿਉਂਕਿ ਬਨਸਪਤੀ, ਮੀਂਹ ਮੂੰਹ ਪਈ ਜਾਂਦੇ ਨੇ, ਪੂਰਾ ਕੰਮ ਜਵਾਨੀ ਤੇ ਆ।
ਭੁੱਕਰ ਮਾਜਰਾ।
ਜ਼ੂਮ ਕਰਕੇ ਦੇਖਦਾ, ਲਿਖਿਆ ਵੀ ਹੋਇਆ ਏ। ਆਹ ਦੇਖੋ, ਆਈ ਲਵ ਭੁੱਕਰ ਮਾਜਰਾ। ਤੇ ਉਹ ਸਾਹਮਣੇ ਖਜੂਰਾਂ ਦਿਸਦੀਆਂ ਪਈਆਂ ਨੇ, ਇਹ ਵਾਲੀਆਂ। ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਨਾ, ਇੱਥੇ ਖਜੂਰਾਂ ਲੈਣ ਆਉਂਦੇ ਸੀਗੇ। ਹੁਣ ਤਾਂ ਕੁਛ ਵੀ ਨਹੀਂ ਹੈਗਾ। ਇਹ ਪਿੰਡ ਇਹਦੇ ਨਾਲ ਨਹਿਰ ਮਾਜਰਾ ਪਿੰਡ ਕਹਿੰਦੇ ਨੇ ਉਹਨੂੰ। ਹੁਣ ਤਾਂ ਉੱਥੇ ਕੁਛ ਵੀ ਨਹੀਂ ਹੈਗਾ, ਮਤਲਬ ਕਿ ਵੇਲ ਹੋ ਗਈ ਹੈ। ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਨਾ ਤੇ ਆਉਂਦੇ ਹੁੰਦੇ ਸੀਗੇ ਪਿੰਡੋਂ, ਦਿਨੇ ਵੀ ਡਰ ਲੱਗਦਾ ਹੁੰਦਾ ਸੀ, ਦਿਨੇ ਵੀ। ਐਡਾ ਜੰਗਲ ਸੀਗਾ ਉੱਥੇ, ਹਨੇਰਾ ਹੁੰਦਾ ਸੀ ਦਿਨੇ ਵੀ। ਹੁਣ ਤਾਂ ਤੁਹਾਨੂੰ ਪਤਾ ਹੈ, ਸਫਾਈਆਂ ਹੋ ਗਈਆਂ ਹਰ ਜਗ੍ਹਾ ਤੇ, ਪਹਿਲਾਂ ਵਾਲੀਆਂ ਗੱਲਾਂ ਹੀ ਨਹੀਂ ਰਹੀਆਂ ਕਿਤੇ ਵੀ। ਦਰਖਤ ਤਾਂ ਪਿੰਡਾਂ 'ਚ ਵੀ ਘਟਦੇ ਜਾਂਦੇ ਨੇ। ਪਹਿਲਾਂ ਜ਼ਿਮੀਂਦਾਰਾਂ ਦਾ ਕੀ ਹੁੰਦਾ ਸੀ, ਹਰ ਜ਼ਿਮੀਂਦਾਰ ਦੀ ਮੋਟਰ ਤੇ ਪੰਜ ਸੱਤ ਅਮਰੂਦ ਲੱਗੇ ਹੋਣੇ। ਅਮਰੂਦਾਂ ਦਾ ਟਾਈਮ ਆ ਗਿਆ, ਹੁਣ ਜ਼ਿਮੀਂਦਾਰ ਵੀ ਰੁੱਖਾਂ ਦੇ ਖਿਲਾਫ ਹੁੰਦੇ ਜਾਂਦੇ ਨੇ। ਕੀ ਹੋਇਆ, ਪਹਿਲਾਂ ਦੋ ਦੋ ਚਾਰ ਚਾਰ ਭਰਾਵਾਂ ਦੀਆਂ ਸਾਂਝੀਆਂ ਸੀਗੀਆਂ ਪੈਲੀਆਂ, ਹੁਣ ਇਹੀ ਖੁੰਦਕ ਮਾਰ ਜਾਂਦੀ ਵੀ ਮੇਰੀ ਪੈਲੀ 'ਚੋਂ ਅਮਰੂਦ ਖੜਾ, ਦੂਜਾ ਕਿਉਂ ਖਾ ਜੇ। ਸੋ ਇਹਨਾਂ ਚੀਜ਼ਾਂ ਕਰਕੇ ਕੁਰਬਾਨੀ ਹੋ ਗਈ ਰੁੱਖਾਂ ਦੀ।
ग्राम पंचायत भुक्कर माजरा आपका स्वागत करती है।
ਸਵਾਗਤ ਹੈ ਜੀ, ਸਵਾਗਤ।
ਕਿੰਨਾ ਘੈਂਟ ਹੈ ਨਾ ਸਵੇਰ ਦਾ ਮਾਹੌਲ ਪਿੰਡਾਂ ਦਾ, ਬੜੀ ਸ਼ਾਂਤੀ ਜਿਹੀ ਆ। ਚੁੱਲ੍ਹਿਆਂ ਚੋਂ ਧੂੰਆਂ ਨਿਕਲਦਾ ਪਿਆ, ਪੱਠੇ ਵੱਢ ਰਹੇ ਨੇ, ਖਾਦ ਪਾਉਣ ਵਾਲੇ ਖਾਦ ਪਾ ਰਹੇ ਨੇ ਤੇ ਪੰਛੀ ਉਹਦੀਆਂ ਸੋਹਣੀਆਂ ਸੋਹਣੀਆਂ ਆਵਾਜ਼ਾਂ ਸਵੇਰੇ ਸਵੇਰੇ ਕੰਨਾਂ ਵਿੱਚ ਪਾ ਰਹੇ ਨੇ। ਦੇਖੋ, ਦਿਲ ਲੱਗਦਾ ਸਵੇਰੇ ਸਵੇਰੇ ਯਾਰ। ਕੁਦਰਤ ਤਾਂ ਆਪਣੇ ਨੇੜੇ ਤੇੜੇ ਆ, ਬਸ ਅੱਖ ਹੀ ਨਹੀਂ ਹੈਗੀ ਆਪਣੇ ਕੋਲ ਵੇਖਣ ਵਾਲੀ। ਗੋਲਪੁਰਾ ਆ, ਪੁਲ ਦੇ ਨਾਲ ਗੋਲਪੁਰਾ ਹੈ ਤੇ ਗੋਲਪੁਰਾ ਸਾਈਡ ਆਪਾਂ ਜਾਣਾ ਨਹੀਂ। ਆਹ ਗੋਲਪੁਰਾ ਹੈ ਜੀ। ਇੱਥੇ ਵੀ ਇੱਕ ਨਾਲਾ ਜਿਹਾ ਵਗਦਾ ਹੈ, ਇਹ ਵੀ ਚੰਗਾ ਭਰ ਭੁਰ ਕੇ ਚੱਲਦਾ ਹੈ, ਚੱਲਦਾ ਪਿਆ ਹੁਣ ਵੀ। ਆਹ ਦੇਖੋ, ਜਦੋਂ ਮੀਂਹ ਮੂੰਹ ਚੰਗੇ ਆਉਂਦੇ ਨੇ, ਲੋਕ ਉਹਦਾ ਪੈਲੀਆਂ ਦਾ ਪਾਣੀ ਛੱਡ ਦਿੰਦੇ ਨੇ ਇਹਦੇ ਚੋਂ ਤੇ ਅੱਗੇ ਜਾ ਕੇ ਇਹ ਮਾਰ ਕਰਦਾ ਏ। ਇੱਕ ਵਾਹਵਾ ਗੇੜਾ ਜਿਹਾ ਬਣਾ ਕੇ ਇਸ ਟਾਈਮ ਆਪਣੇ ਫਰੇਮ ਦੇ ਵਿੱਚ ਆ ਗਿਆ ਲਾਸਟ ਪਿੰਡ, ਪਿੰਡ ਸੁਲੱਖਣੀ। ਤੇ ਪਿੰਡ ਸੁਲੱਖਣੀ ਨੂੰ ਆਪਣੇ ਪਿੰਡ ਵੱਲੋਂ ਹੀ ਸੜਕ ਆਉਂਦੀ ਹੈ ਤੇ ਇਹਨਾਂ ਦਾ ਰੋਜ਼ਮੱਰਾ ਦਾ ਕੰਮ ਉੱਧਰ ਹੀ ਹੈ, ਕਿਉਂਕਿ ਸ਼ਹਿਰ ਵੀ ਉੱਧਰ ਪੈਂਦਾ ਹੈ, ਸ਼ਾਹਬਾਦ ਮਾਰਕੰਡਾ। ਸੋ ਇਹ ਹੋ ਗਿਆ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹ ਸੱਤਵਾਂ ਪਿੰਡ ਹੈ ਜੀ। ਸਾਹਮਣੇ ਸਰਕਾਰੀ ਹਸਪਤਾਲ ਡੰਗਰਾਂ ਦਾ ਤੇ ਨਾਲ ਜਲ ਘਰ। ਵੀਡੀਓ ਹਿੱਲ ਗਈ ਥੋੜ੍ਹੀ ਜਿਹੀ।
ਗੁਰਦੁਆਰਾ ਸਾਹਿਬ ਫਰੇਮ ਦੇ ਵਿੱਚ। ਤੇ ਜਿਹੜੀ ਆਪਾਂ ਪੁਲ ਦੇ ਉੱਤੇ ਖਲੋ ਕੇ ਵੀਡੀਓ ਬਣਾਈ ਸੀ ਨਾ, ਜਿੱਥੇ ਮੈਂ ਕਿਹਾ ਸੀਗਾ ਕਿ ਉੱਧਰ ਇੱਕ ਪਿੰਡ ਆਉਂਦਾ ਸੁਲੱਖਣੀ, ਉੱਥੇ ਪਾਣੀ ਦੀ ਮਾਰ ਕਰਦੀ ਹੈ ਪੁਲ ਸਾਰੀ। ਆਹ ਉਹਦੀ ਕਰਤੂਤ ਹੈ। ਆਹ ਦੇਖੋ, ਇਹ ਸਾਰਾ ਪਾਣੀ ਉੱਥੋਂ ਹੀ ਆਉਂਦਾ ਤੇ ਜੀਰੀਆਂ ਲੱਗੀਆਂ ਹੋਈਆਂ ਨੇ ਇੱਥੇ। ਤੇ ਜ਼ਿਮੀਂਦਾਰ ਦਾ ਤਾਂ ਹੋ ਗਿਆ ਨਾ ਤੜਕੇ ਹੀ ਨੁਕਸਾਨ। ਤੜਕੇ ਮਤਲਬ ਕਿ ਹਾਲੇ ਤਾਂ ਝੋਨਾ ਲੱਗਾ ਹੀ ਹੈ, ਤੇ ਹੁਣ ਕਿੱਥੋਂ ਪੌਦਾਂ ਪੂਦਾਂ ਪੂਰੀਆਂ ਕਰਨ। ਸੋ ਉਹ ਪਾਣੀ ਇੱਥੇ ਮਾਰ ਮਾਰਦਾ ਸਾਰੀ। ਤੇ ਆਹ ਸਾਹਮਣੇ ਆ ਗਿਆ ਮੱਛੀ ਫਾਰਮ। ਕਿਸੇ ਬਾਈ ਨੇ ਮੱਛੀਆਂ ਦਾ ਫਾਰਮ ਬਣਾਇਆ, ਮੱਛੀ ਨਹੀਂ ਪਾਈ ਅਜੇ, ਪਤਾ ਨਹੀਂ ਕੀ ਦਿੱਕਤ ਆ। ਪਰ ਇਹ ਆ ਕਿ ਜਦੋਂ ਪਾਣੀ ਆਇਆ ਤੇ ਇਹਦੇ ਚ ਟੋਭੇ 'ਚ ਪਾਣੀ ਡਿੱਗਾ ਤੇ ਮੱਛੀਆਂ ਸਾਰੀਆਂ ਗਾਂਹ ਲੰਘ ਜਾਣੀਆਂ ਨੇ। ਸੋ ਬਣਾਇਆ ਤੇ ਸੀਗਾ ਬਾਈ ਨੇ, ਬਸ ਇਹ ਨਹੀਂ ਪਤਾ ਕਿ ਹਲੇ ਚਲਾਇਆ ਕਿਉਂ ਨਹੀਂ। ਸੋ ਸਵੇਰੇ ਸਵੇਰੇ ਮੀਂਹ ਦੀਆਂ ਥੋੜ੍ਹੀਆਂ ਥੋੜ੍ਹੀਆਂ ਮਿੰਨੀਆਂ ਮਿੰਨੀਆਂ ਜਿਹੀਆਂ ਫੁਹਾਰਾਂ ਮੂੰਹ ਤੇ ਪੈਂਦੀਆਂ ਪਈਆਂ ਨੇ ਤੇ ਮੌਸਮ ਹੋਰ ਵੀ ਸੁਹਾਵਣਾ ਹੋਇਆ ਪਿਆ। ਲਿੰਕ ਰੋਡ ਤੇ ਲੱਗ ਜਾਂਦੇ ਆਪਾਂ। ਤੇ ਅੱਜ ਇੱਥੇ ਥੋੜ੍ਹਾ ਜਿਹਾ ਰੌਲਾ ਰੱਪਾ ਹੁੰਦਾ ਇਹਨਾਂ ਰੋਡਾਂ ਤੇ ਸਕੂਲ ਦੀਆਂ ਬੱਸਾਂ ਕਰਕੇ, ਉਹ ਵੀ ਨਹੀਂ ਹੈਗਾ ਅੱਜ, ਕਿਉਂਕਿ ਅੱਜ ਸੰਡੇ ਆ ਤੇ ਆਵਾਜਾਈ ਇੱਥੇ ਵੈਸੇ ਹੀ ਘੱਟ ਏ। ਤੇ ਆਪਾਂ ਰਾਜੇ ਅੱਜ ਸੜਕ ਦੇ ਇਸ ਤੇ। ਤੇ ਜਿਹੜੇ ਮੈਂ ਪਾਣੀ ਦੀ ਮਾਰ ਦੀ ਗੱਲ ਕਰੀ ਜਾਂਦਾ ਸੀਗਾ, ਉਹ ਪਾਣੀ ਦੀ ਮਾਰ ਚੋਂ ਆਪਣੀ ਵੀ ਪੈਲੀ ਆਉਂਦੀ ਆ। ਹਾਂ, ਆਹ ਮੋਟਰਸਾਈਕਲ ਖੜ੍ਹਾ ਮੇਰੇ ਚਾਚਾ ਸ਼੍ਰੀ ਦਾ, ਤੇ ਮੈਂ ਮੋਟਰ ਤੁਹਾਨੂੰ ਦਿਖਾਉਂਦਾ ਜ਼ੂਮ ਕਰਕੇ, ਜੇ ਕੈਮਰੇ ਨੇ ਫੜ ਲਈ ਤਾਂ।
ਇਹ ਆ ਜਿਹੜੀ ਆਹ ਸਾਹਮਣੇ ਜਿਹੜੀ ਮੋਟਰ ਆ, ਇਹ ਆਪਣੀ ਆ। ਇੱਥੇ ਹੈਗੇ ਨੇ ਆਪਣੇ, ਹਾਂ, 4.5 ਕਿੱਲੇ। ਸੋ ਮੇਰੇ ਹਿੱਸੇ ਤਾਂ ਨਹੀਂ ਆਏ, ਉਹ ਚਾਚੇ ਹੋਣਾਂ ਦੇ ਹਿੱਸੇ ਆਏ ਨੇ, ਪਰ ਪਾਣੀ ਦੀ ਮਾਰ ਇੱਥੇ ਵੀ ਪੈਂਦੀ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਮੇਰਾ ਇਹੀ ਮਕਸਦ ਸੀ, ਤੁਹਾਨੂੰ ਸਵੇਰੇ ਸਵੇਰੇ ਪਿੰਡਾਂ ਦਾ ਮਾਹੌਲ ਦਿਖਾਇਆ ਜਾਵੇ। ਸਵੇਰੇ ਸਵੇਰੇ ਜ਼ਿਮੀਂਦਾਰ ਆਪਣੇ ਕੰਮ ਧੰਦਿਆਂ ਨੂੰ ਜਾਂਦੇ, ਕੋਈ ਹੋਰ ਕੰਮ ਕਰਦੇ ਨੇ ਜਿਹੜੇ, ਉਹ ਆਪਣੇ ਕੰਮ ਧੰਦਿਆਂ ਨੂੰ ਜਾ ਰਹੇ। ਤਸਵੀਰ ਦਾ ਕਿੰਨਾ ਕੁ ਸਕੂਨ ਭਰਿਆ ਸਮਾਂ ਹੁੰਦਾ ਪਿੰਡਾਂ ਦਾ, ਉਹ ਦਿਖਾਇਆ। ਤੇ ਵੇਖਣ ਨੂੰ ਆਪਾਂ ਰੋਜ਼ ਪਿੰਡਾਂ 'ਚ ਰਹਿੰਦੇ ਹਾਂ, ਪਰ ਥੋੜ੍ਹਾ ਜਿਹਾ ਨੇੜੇ ਵੇਖੋ, ਪਿੰਡ ਬਹੁਤ ਸੋਹਣੇ ਹੁੰਦੇ ਨੇ। ਸੋ ਵੀਡੀਓ ਤੇ ਕਲਿੱਕ ਕਰਨ ਲਈ ਤੇ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ। ਆਉਣ ਵਾਲੇ ਦਿਨਾਂ 'ਚ ਆਪਾਂ ਹੋਰ ਵੀਡੀਓ ਦਿਖਾਵਾਂਗੇ। ਆਪਾਂ ਕੁਝ ਟਰੈਕ ਕਰਨੇ ਨੇ, ਕੁਝ ਸਾਈਕਲ ਤੇ ਲੰਬੇ ਸਫ਼ਰ ਕਰਨੇ ਨੇ। ਸੋ ਜੁੜੇ ਰਿਹਾ ਜੇ ਚੈਨਲ ਦੇ ਨਾਲ। ਤੇ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਜਿਉਂਦੇ ਰਹੋ, ਵਸਦੇ ਰਹੋ, ਜਵਾਨੀਆਂ ਮਾਣੋ, ਬਾਬਾ ਮਿਹਰ ਕਰੇ।